ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਸ ਘੜੀ ਦਾ ਇੰਤਜ਼ਾਰ ਸੀ ਉਹ ਘੜੀਆਂ ਖਤਮ ਹੋ ਗਈਆਂ। ਹਿੰਮਤ ਐਨਜੀਓ ਵਾਲਿਆਂ ਨੇ ਜੋ ਵਾਅਦਾ ਕੀਤਾ ਸੀ ਤੇ ਉਹ ਪੂਰਾ ਕਰ ਦਿੱਤਾ ਵਾ, ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿਮਰਨ, ਸੁਖਰਾਜ ਤੇ ਹਰਮਨ ਦੀ ਵਿਆਹ, ਸਿਮਰਨ ਦੇ ਵਿਆਹ ਤੋਂ ਬਾਅਦ ਇਹਨਾਂ ਤਿੰਨਾਂ ਭੈਣ ਭਰਾਵਾਂ ਦੀ ਇਕੱਠਿਆਂ ਦੀ ਵੀਡੀਓ ਪਾਵਾਂਗੇ ਤੇ ਅਸੀਂ ਉਹਨਾਂ ਨੂੰ ਮਿਲ ਕੇ ਆਵਾਂਗੇ। ਸੋ ਉਹਨਾਂ ਨੇ ਉਹ ਵਾਅਦਾ ਪੂਰਾ ਕਰ ਦਿੱਤਾ ਵਾ। ਆਪਾਂ ਤੁਹਾਨੂੰ ਦੱਸ ਦਈਏ ਕਿ ਹਿੰਮਤ ਐਨਜੀਓ ਵਾਲੇ ਸਿਮਰਨ ਹੁਣਾਂ ਦੇ ਘਰ ਗਏ ਸੀ, ਯਾਨੀ ਕਿ ਸਿਮਰਨ ਦੀ ਪੇਕਾ ਫੈਮਿਲੀ ਦੇ ਵਿੱਚ ਗਏ ਸੀ ਸੁਖਰਾਜ ਹਰਮਨ ਹੁਣਾਂ ਨੂੰ ਮਿਲਣ, ਤੇ ਉੱਥੇ ਸਿਮਰਨ ਤੇ ਉਸਦਾ ਘਰ ਵਾਲਾ ਸੁਖਬੀਰ ਸਿੰਘ ਵੀ ਆਏ ਹੋਏ ਸੀਗੇ ਤੇ ਉਹਨਾਂ ਨੇ ਬਹੁਤ ਗੱਲਾਂ ਕਲੀਅਰ ਕੀਤੀਆਂ ਜੋ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਸਵਾਲ ਪੁੱਛੇ ਗਏ ਸੀ। ਸੋ ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀ ਕਿ ਉਹ ਹਿੰਮਤ ਐਨਜੀਓ ਵਾਲਿਆਂ ਨੇ ਉਹਨਾਂ ਦੀ ਸਾਰ ਨਹੀਂ ਲਈ, ਉਹ ਵਿਆਹ ਤੋਂ ਬਾਅਦ ਨਹੀਂ ਗਏ, ਤੇ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ, ਪਰ ਅਸੀਂ ਸਿਮਰਨ ਦੇ ਘਰ ਵਾਲੇ ਦੇ ਸਿਰ ਤੇ ਬੇਫਿਕਰ ਹਾਂ, ਕਿਉਂਕਿ ਸਿਮਰਨ ਦਾ ਘਰ ਵਾਲਾ ਇੱਕ ਜਵਾਈ ਹੋਣ ਦੇ ਨਾਲ ਨਾਲ ਇੱਕ ਪੁੱਤ ਹੋਣ ਦਾ ਵੀ ਫਰਜ਼ ਨਿਭਾ ਰਿਹਾ ਵਾ। ਉਹ ਇਹਨਾਂ ਸੁਖਰਾਜ ਤੇ ਹਰਮਨ ਨੂੰ ਆਪਣੇ ਪੁੱਤਾਂ ਵਾਂਗ, ਆਪਣੇ ਜਵਾਕਾਂ ਦੇ ਵਾਂਗ ਰੱਖ ਰਿਹਾ ਤੇ ਉਹ ਘਰ ਦੀਆਂ ਉਸਨੇ ਆਪਣੇ ਸਹੁਰੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੱਕ ਲਈਆਂ ਵਾ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਬੇਫਿਕਰ ਹਾਂ ਤੇ ਸਾਨੂੰ ਸਾਨੂੰ ਸਿਮਰਨ ਦੇ ਘਰ ਵਾਲੇ ਦੇ ਹੁੰਦੇ ਹੋਏ, ਸੁਖਬੀਰ ਸਿੰਘ ਦੇ ਹੁੰਦੇ ਹੋਏ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇਸ ਕਰਕੇ ਹੀ ਅਸੀਂ ਇੱਥੇ ਘੱਟ ਆਉਂਦੇ ਹਾਂ। ਤੇ ਬਹੁਤ ਸਾਰੇ ਲੋਕ ਇਹ ਪੁੱਛ ਰਹੇ ਸੀ ਸੀਗੇ ਤੇ ਸਿਮਰਨ ਦੇ ਵਿਆਹ ਤੋਂ ਬਾਅਦ ਸੁਖਰਾਜ ਤੇ ਹਰਮਨ ਹੋਰ ਕਿਸ ਕੋਲ ਰਹਿੰਦੇ ਆ, ਤੇ ਉਹਨਾਂ ਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਉਹ ਆਪਣੇ ਦਾਦਾ ਜੀ ਕੋਲ ਰਹਿੰਦੇ ਆ, ਤੇ ਪਰ ਸਿਮਰਨ ਇੱਕ ਹਫ਼ਤੇ ਬਾਅਦ ਗੇੜਾ ਮਾਰ ਲੈਂਦੀ ਆ ਤੇ ਸੁਖਬੀਰ ਤੇ ਉਸ ਦੀ ਸਹੁਰਾ ਫੈਮਿਲੀ ਵੀ ਉਸ ਨੂੰ ਨਹੀਂ ਰੋਕਦੀ, ਉਸ ਦੀ ਸਹੁਰਾ ਫੈਮਿਲੀ ਵੀ ਉਸ ਨੂੰ ਫੁੱਲ ਸਪੋਰਟ ਕਰਦੀ ਹੈ ਜੀ। ਉਹਨਾਂ ਨੇ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਹੋਰ ਵੀ ਗੱਲਾਂ ਸ਼ੇਅਰ ਕਰਾਂਗੇ ਉਹਨਾਂ ਦੀਆਂ ਜੋ ਜੋ ਉਹਨਾਂ ਨੇ ਸ਼ੇਅਰ ਕੀਤੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।